ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Kaur Fashion Boutique ਦੋਰਾਹਾ ਤੋਂ। ਸੋ ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਇੱਕ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਈ ਹਾਂ ਮੈਂ ਤੁਹਾਡੇ ਲਈ। ਨੈਚੁਰਲ ਕਰੇਪ ਦੀ ਸੂਟ ਹੈ, fully hand work with hand work dupatta। ਉਹ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਪਿਆਰਾ ਨੈਕ ਡਿਜ਼ਾਈਨ ਬਣਿਆ ਹੋਇਆ ਹੈ, ਰਾਉਂਡ ਨੈਕ ਲਾਈਨਿੰਗ ਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਹੈ, ਪਰਲ ਵਰਕ, ਕਟਦਾਨਾ ਵਰਕ ਹੈ ਇਹਦੇ ਵਿੱਚ ਔਰ ਦੁਪੱਟਾ ਵੀ ਸੇਮ ਐਦਾਂ ਹੀ ਬਣਿਆ ਹੋਇਆ ਹੈ, ਸੇਮ ਲਾਈਨਿੰਗ ਦੇ ਵਿੱਚ ਹੀ ਉਸ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਬਹੁਤ ਹੀ ਪਿਆਰਾ ਸੂਟ ਹੈ। ਜੇਕਰ ਤੁਸੀਂ ਵੀ ਸੇਮ ਸੂਟ ਚਾਹੁੰਦੇ ਹੋ, ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਕੰਟੈਕਟ, ਨੀਚੇ ਨੰਬਰ ਦਿੱਤਾ ਹੋਇਆ, ਉਹਦੇ ਤੇ ਮੈਨੂੰ ਕਾਲ ਕਰਕੇ, ਡੀਐਮ ਕਰਕੇ ਪੁੱਛ ਸਕਦੇ ਹੋ ਕਿ ਅੱਗੇ ਫੈਸਟੀਵਲ ਸੀਜ਼ਨ ਆ ਰਿਹਾ ਹੈ, ਕਰਵਾ ਚੌਥ ਆ ਰਿਹਾ ਹੈ। ਕਰਵਾ ਚੌਥ ਲਈ ਬਹੁਤ ਹੀ ਪਿਆਰਾ ਸੂਟ ਹੈ ਇਹ ਤੇ ਤੁਸੀਂ ਜਲਦੀ ਜਲਦੀ ਆਪਣੇ ਆਰਡਰ ਪਲੇਸ ਕਰੋ। Thank you.